Babbu mann ਦੀ ਫਿਲਮ shaunkisardar ਨੇ ਚਹੇਤਿਆਂ ਦੇ ਦਿਲਾਂ ਉੱਤੇ ਰਾਜ ਕੀਤਾ ਏ। ਲਗਾਤਾਰ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਫਿਲਮ ਨੂੰ ਦੇਖਿਆ ਜਾ ਰਿਹਾ। ਜਿਨ੍ਹਾਂ ਜਿਨ੍ਹਾਂ ਨੇ ਵੀ ਇਹ ਫਿਲਮ ਦੇਖੀ ਹੈ, ਉਹਨਾਂ ਨੇ ਆ ਕੇ ਆਪਣੇ ਪਰਿਵਾਰਾਂ ਨੂੰ ਹੋਰ ਹੈ ਜਿਹੜਾ ਪਿਆਰ ਕਰਨਾ ਸ਼ੁਰੂ ਕਰ ਦਿੱਤਾ। ਫਿਲਮ ਦੇ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ, ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਹੈ। ਲੋਕ ਫਿਲਮ ਦੇਖ ਕੇ ਆ ਕੇ ਇਹ ਕਹਿ ਰਹੇ ਨੇ, ਵਾਕਈ ਸਾਨੂੰ ਪਰਿਵਾਰਾਂ ਦੇ ਵਿੱਚ ਰਲ ਮਿਲ ਕੇ ਰਹਿਣਾ ਚਾਹੀਦਾ। ਪਰਿਵਾਰ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਸਮਝਦਾਰੀ ਦੇ ਨਾਲ ਨਿਪਟਾਇਆ ਜਾਂਦਾ ਹੈ। ਤਾਂ ਜੇਕਰ ਫਿਲਮ ਦੇ ਵਿੱਚ Babbu mann ਦੇ ਕਿਰਦਾਰ ਦੀ ਗੱਲ ਕੀਤੀ ਜਾਵੇ ਤਾਂ Babbu mann ਦਾ ਕਿਰਦਾਰ ਵੀ ਬਹੁਤ ਵਧੀਆ। Babbu mann ਦਾ ਪਹਿਰਾਵਾ ਦੇਖ ਸਕਦੇ ਹੋ ਤੁਸੀਂ ਕਿੰਨਾ ਜਿਹੜਾ ਪੰਜਾਬੀ ਪਹਿਰਾਵਾ ਅਸਲ ਇਹ ਸੀਗਾ। ਜਦੋਂ ਇਕਾਨਵੇਂ ਤੋਂ ਲੈ ਕੇ ਪਚਾਨਵੇਂ ਛਿਆਨਵੇਂ ਤੱਕ ਇਹ ਜਿਹੜੇ ਪਹਿਰਾਵੇ ਸੀ, ਇਹ ਉਦੋਂ ਘਰਾਂ ਦੇ ਵਿੱਚ ਰੌਣਕਾਂ ਵੀ ਬੜੀਆਂ ਬਰਕਰਾਰ ਸੀ। ਟੌਰ ਟੱਪਾ ਸ਼ੌਕੀਨੀ ਇਸੇ ਚੀਜ਼ ਨੂੰ ਕਹਿੰਦੇ ਸੀਗੇ। ਇਹਨਾਂ ਦੀ ਡਰੈਸ ਜਿਹੜੀ ਫਾਰਮਲ ਹੈ ਜਾਂ ਇਹਨਾਂ ਦਾ ਅੰਦਾਜ਼ ਬੋਲਣ ਦਾ ਬਹੁਤ ਹੀ ਵਧੀਆ, ਜਿਹੜਾ ਚਾਹੁਣ ਵਾਲੇ ਆਨੰਦ ਮਾਣ ਰਹੇ ਨੇ। ਫਿਲਮ ਹੈ ਬਹੁਤ ਅੱਛੀ ਇਹ ਜਾ ਰਹੀ ਹੈ, ਲੋਕ ਦੇਖਣਾ ਪਸੰਦ ਕਰ ਰਹੇ ਨੇ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਫਿਲਮਾਂ ਦੀ ਲੋੜ ਹੈ ਸਾਡੇ ਸਮਾਜ ਨੂੰ, ਸਾਡੀ ਪੰਜਾਬੀ ਆਡੀਅੰਸ ਨੂੰ, ਤਾਂ ਜੋ ਫਿਲਮਾਂ ਦੇਖ ਕੇ ਇਸ ਤਰ੍ਹਾਂ ਦੀਆਂ ਆਪਣੇ ਪਰਿਵਾਰ, ਪਹਿਲਾ ਪਰਿਵਾਰ, ਬਾਅਦ ਵਿੱਚ ਤੁਹਾਡੇ ਲਈ ਕੋਈ ਵੀ ਦੂਜੀ ਚੀਜ਼ ਹੁੰਦੀ ਹੈ। ਜੇਕਰ ਤੁਹਾਡਾ ਪਰਿਵਾਰ ਦੇ ਵਿੱਚ ਸਾਰਾ ਕੁਝ ਸੈੱਟ ਹੈ ਤਾਂ ਫਿਰ ਦੁਨੀਆ ਦੇ ਵਿੱਚ ਸਭ ਕੁਝ ਹੀ ਤੁਹਾਨੂੰ ਕਰਨ ਦਾ ਜਿਹੜਾ ਮੌਕਾ ਮਿਲੇਗਾ। ਤਾਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਚਾਹਣ ਵਾਲਿਆਂ ਨੇ ਥੀਏਟਰਾਂ ਦੇ ਮੂਹਰੇ ਰੌਣਕਾਂ ਲਾਈਆਂ ਹੋਈਆਂ ਨੇ, ਥੀਏਟਰ ਅੰਦਰੋਂ ਭਰੇ ਹੋਏ ਨੇ। ਤਾਂ ਇਸ ਮੌਕੇ Babbu mann ਹੋਣਾ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਆਪਣੇ ਚਾਹਣ ਵਾਲਿਆਂ ਨੂੰ ਕੀ ਸੁਨੇਹਾ ਦਿੱਤਾ, ਤੁਸੀਂ ਆਪ ਹੀ ਸੁਣ ਲਵੋ।
ਵੀ ਉਹ, ਅਹ, ਸਿਨੇਮਾ ਘਰਾਂ 'ਚ ਲੱਗ ਚੁੱਕੀ, ਪਰ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਹੈ। ਸਾਰੇ ਸ਼ੋਅ ਜਿਹੜੇ ਹਾਊਸਫੁੱਲ ਜਾ ਰਹੇ ਨੇ, ਕੀ ਕਹਿਣਾ ਜੀ?
ਦੇਖੋ, ਜਦੋਂ ਪ੍ਰੈਸ ਵਾਲੇ ਕਹਿਣ ਲੱਗ ਜਾਣ ਵੀ ਬਹੁਤ ਅੱਛਾ ਰਿਸਪੌਂਸ ਹੈ, ਫਿਰ ਫਿਰ ਸੈੱਟ ਹੈ ਕੰਮ।
ਜੀ।
ਤੇ ਜੇ ਕਿਤੇ ਤੁਸੀਂ ਗਲਤ ਕਰ ਦੋ ਕੰਮ, ਫਿਰ ਰੁਕ ਵੀ ਜਾਂਦਾ ਬੰਦੇ ਦਾ। ਦੇਖੋ, ਆਪਣੀ ਗੱਲ ਹੋਈ ਸੀ ਜਦੋਂ ਪਹਿਲਾਂ ਆਪਾਂ ਬੈਠੇ ਸੀ, ਮੈਂ ਤੁਹਾਨੂੰ ਕਿਹਾ ਸੀ ਵੀ ਇਹ ਫਿਲਮ ਪਰਿਵਾਰਕ ਵੀ ਹੈ ਤੇ ਇਹ ਥ੍ਰਿਲਰ ਵੀ ਹੈ, ਤੇ ਤੁਸੀਂ ਦੇਖਿਆ ਹੋਣਾ ਕਿ ਤੁਹਾਨੂੰ ਵੱ- ਵੱਖਰੀ ਤਾਂ ਲੱਗੀ
ਜੀ।
ਔਰ ਇਹਦੇ ਚ ਕਈ ਤਰ੍ਹਾਂ ਦੇ ਮੈਸੇਜ ਆ। ਵੈਸੇ ਤਾਂ ਦੁਨੀਆ ਬਹੁਤ ਸਿਆਣੀ ਆ, ਅੱਜ ਕੱਲ੍ਹ ਫਰੀਚਰ ਯੁੱਗ ਨਹੀਂ ਰਿਹਾ, ਪਰ ਇਹਦੇ ਚ ਅੱਛੀਆਂ ਗੱਲਾਂ ਅਸੀਂ ਕਹਿਣ ਦੀ ਕੋਸ਼ਿਸ਼ ਕੀਤੀ, ਸਫਲ ਸੀ।
ਮਾਨ ਸਾਹਿਬ, ਅਹ ਦਰਸ਼ਕਾਂ ਦਾ ਤਾਂ ਵਾਕਿਆ ਜਿਹੜਾ ਹਰ ਵਾਰੀ ਭਰਵਾਂ ਜਿਹੜਾ ਹੰਗਾਰਾ ਮਿਲ ਰਿਹਾ, ਕਹਿੰਦੇ ਐਤਕੀ ਕੁਝ ਵੱਖਰਾ ਜਿਹੜਾ ਦੇਖਣ ਨੂੰ ਮਿਲਿਆ, ਪਬਲਿਕ ਦੇ ਰਿਵਿਊ ਵੀ ਜਿਹੜਾ ਉਹ ਵੀ ਲਏ ਆ, ਤਾਂ ਬੱਚੇ ਵੀ ਕਹਿ ਰਹੇ ਨੇ ਇਹਨਾਂ ਗੱਲਾਂ ਨੂੰ।
ਦੇਖੋ, ਜਿਹੜਾ ਆਰਟ ਹੈ ਨਾ, ਤਿੰਨ ਪੀੜ੍ਹੀਆਂ ਮਿਲਾ ਕੇ ਚੱਲਦਾ। ਜੇ ਬਾਬੇ ਪੋਤੇ ਨੇ ਇਕੱਠੀ ਵੇਖ ਲਈ ਤਾਂ ਅਸੀਂ ਆਪਣਾ ਜਿਹੜੀ ਗੱਲ ਕਹਿਣ 'ਚ ਸਫਲ ਹਾਂ।
ਕਈ ਵਾਰੀ ਜਿਹੜੀਆਂ ਫਿਲਮਾਂ ਹੁੰਦੀਆਂ, ਅਹ ਕਈ ਫਿਲਮਾਂ ਨੂੰ ਬੱਚੇ ਲਾਈਕ ਕਰਦੇ ਆ, ਕਈਆਂ ਨੂੰ ਟੀਨੇਜਰ ਲਾਈਕ ਕਰਦੇ ਆ, ਤੇ ਕਈ ਵਾਰੀ ਬਜ਼ੁਰਗ ਨਹੀਂ ਆਉਂਦੇ। ਪਰ ਆਪਾਂ ਇਹਦੇ 'ਚ ਸਫਲ ਹੋਏ ਹਾਂ। ਸ਼ਾਇਦ ਮੈਨੂੰ ਮੈਨੂੰ ਮੇਰਾ ਨਿੱਜੀ ਵਿਚਾਰ ਹੋ ਸਕਦਾ ਨਾ, ਇਹ ਜਦੋਂ ਅਸੀਂ ਪਟਕਥਾ ਬਦਲੀ ਸੀ ਨਾ, ਜਦੋਂ ਮੈਂ ਇਹ ਵਰਨ ਕਰ ਲਿਆ ਸੀ ਕਿ ਜੇ ਤੁਸੀਂ ਮੈਨੂੰ ਜਿਹੜਾ ਰੋਲ ਹੈ ਇਹਨੂੰ ਮੇਰੇ ਹਿਸਾਬ ਨਾਲ ਚੇਂਜ ਕਰ ਦਿਓ, ਵੀ ਜੇ ਮੇਰੇ ਪੱਗ ਬਣਾਉਣੀ ਹੈ, ਪੱਗ ਵਾਲਾ ਕਿਰਦਾਰ ਕਰਨਾ, ਫਿਰ ਉਹਦੇ 'ਚ ਇਸ਼ਕ ਲਈ ਕੋਈ ਜਗ੍ਹਾ ਨਹੀਂ। ਜੇ ਤੁਸੀਂ ਉਸ ਤਰ੍ਹਾਂ ਦੀ ਰੋਮਾਂਟਿਕ ਫਿਲਮ ਬਣਾਉਣੀ ਹੈ, ਫਿਰ ਮੈਂ ਪੱਗ ਨਹੀਂ ਸਜਾਉਣੀ। ਪਰ ਜੇ ਪੱਗ ਵਾਲਾ ਮੈਂ ਮੈਂ ਇਹ ਮੇਰਾ ਮੇਰਾ ਸੀ ਕਿ ਮੈਂ ਪੱਗ ਬੰਨ੍ਹ ਕੇ ਰੋਲ ਕਰਨਾ, ਤੇ ਜਿਹੜੇ ਸਾਡੇ ਸੱਤਰ ਅੱਸੀ ਸਾਡੇ ਬਜ਼ੁਰਗ ਕੱਪੜੇ ਪਾਉਂਦੇ ਸੀ, ਫਾਰਮਲ ਕੱਪੜੇ, ਉਸ ਤਰ੍ਹਾਂ ਦੀਆਂ ਮੈਂ ਡਰੈਸਾਂ ਪਾਉਣੀਆਂ, ਤਾਂ ਕਿ ਇੱਕ ਜਨਰੇਸ਼ਨ ਜਿਹੜੀ ਸਾਡੀ ਕਈ ਪਾਸਿਓਂ ਭਟਕ ਜਾਂਦੀ ਹੈ, ਕੁਛ ਨਾ ਕੁਛ ਉਹਨਾਂ ਨੂੰ ਫਰਕ ਪਵੇ, ਅਸੀਂ ਥੋੜ੍ਹੀ ਜਿਹੀ ਵਿਰਾਸਤ ਨਾਲ ਜੁੜੀਏ। ਸੋ ਪਹਿਲਾਂ ਪਹਿਲਾਂ ਉਹ ਸਾਰਿਆਂ ਨੂੰ ਐਂ ਲੱਗਦਾ ਸੀ ਵੀ ਨਹੀਂ, ਅਸੀਂ ਐਂ ਸੋਚਿਆ ਸੀ, ਇਹ ਸਾਡੇ ਜਿਹੜੇ ਮੇਰੇ ਸਾਡੀ ਉਹ ਟੀਮ ਦੇ ਬਾਕੀ ਬੰਦੇ। ਮੈਂ ਕਿਹਾ ਨਹੀਂ, ਤੁਸੀਂ ਮੇਰੀ ਮੰਨ ਲਓ। ਰੋਮਾਂਸ ਆਪਾਂ ਪਹਿਲੀ ਫਿਲਮ 'ਚ ਬਥੇਰਾ ਕਰ ਲਿਆ, ਹੁਣ ਰਹਿਣ ਦਿਓ ਮੈਨੂੰ, let me do, ਏਦਾਂ ਕਰ ਲੈਣ ਦਿਓ। ਉਹ ਬੜਾ ਸਫਲ ਹੋਇਆ। ਉਹ- ਉਸ ਕਰਕੇ ਸ਼ਾਇਦ ਮੈਂ ਬਹੁਤ ਚੀਜ਼ਾਂ ਅੱਛੀਆਂ ਕਰ ਪਾਇਆ, ਕਿਉਂਕਿ ਮੈਨੂੰ ਜਿਸ ਤਰ੍ਹਾਂ ਦਾ ਕਿਰਦਾਰ ਦਿੱਤਾ ਸੀ, ਫਿਰ ਮੈਂ ਜਦੋਂ ਪੱਗ ਬੰਨ੍ਹ ਲਈ, ਫਿਰ ਮੈਂ ਨਿਭ ਗਿਆ ਉਹਦੇ 'ਚ।
ਜੀ, ਗੱਗੂ ਭਾਜੀ ਦੀ ਤੇ ਤੁਹਾਡੀ ਜੋੜੀ ਦੀ ਬੜੀ ਚਿਰ ਡਿਮਾਂਡ ਹੋ ਰਹੀ ਸੀ ਆਪਣਾ, ਤਾਂ ਅੱਜ ਸਕਰੀਨ ਦੇ ਉੱਪਰ ਜਿਹੜਾ ਉਹ ਜੋੜੀ ਜਿਹੜਾ ਦਿਖ ਰਹੀ ਆ।
ਉਹ ਤਾਂ ਬਹੁਤ ਪਿਆਰੇ, ਸਤਿਕਾਰੇ ਤੇ ਸਿਆਣੇ ਕਲਾਕਾਰ ਹੈ। ਉਹਨਾਂ ਨੇ ਤਾਂ ਕਈ ਦਹਾਕੇ ਸਭ ਤੋਂ ਪਹਿਲਾਂ ਉਹਨਾਂ ਨੇ ਕੰਮ ਕਰਿਆ ਤੇ ਕਿੰਨੇ ਆਰਟਿਸਟਾਂ ਦਾ ਕੰਮ ਕਰਿਆ। ਬੱਬੂ ਭਾਜੀ ਠੇਠ ਪੇਂਡੂ ਤੇ ਦੇਸੀ ਹੈ, ਉਹੀ ਉਹਨਾਂ ਦੀ ਸ਼ੈਲੀ ਹੈ, ਸ਼ਾਇਦ ਇਸੇ ਕਰਕੇ ਪਿਆਰ ਮਿਲਦਾ। ਤੇ ਧੰਨ ਭਾਗ ਅਸੀਂ ਸਾਰਿਆਂ ਨੇ ਇਕੱਠੇ ਕੰਮ ਕਰਿਆ। ਇਹਨਾਂ ਟੀਮ ਨੂੰ ਵਧਾਈ ਜਿਨ੍ਹਾਂ ਨੇ ਇਹ ਸਾਰਾ ਪ੍ਰੋਜੈਕਟ ਬਣਾਇਆ।
ਡਾਇਲੋਗ ਡਿਲੀਵਰੀ ਬੜੀ ਵੱਖਰੇ ਢੰਗ ਨਾਲ ਸੀ ਤੁਹਾਡੀ ਵੀ ਤੇ Babbu mann.
ਕਿ ਦੇਖੋ ਤਾਂ ਉਹ ਤਾਂ ਬੜੇ ਅੱਛੇ ਆਰਟਿਸਟ ਆ। ਮੈਂ ਤਾਂ ਕਲਾਕਾਰ ਵੈਸੇ ਕਦੇ ਮੰਨਦੇ ਨਹੀਂ ਆਪਣੇ ਆਪ ਨੂੰ, ਨਾ ਮੈਂ ਸਿੰਗਰ ਮੰਨਦਾ। ਮੈਨੂੰ ਤਾਂ ਲੱਗਦਾ ਮੈਂ ਸਿੱਖੀ ਜਾਂਦਾ। ਸ਼ਾਇਦ ਜਿਹੜਾ ਮੈਂ ਮਾੜਾ ਮੋਟਾ ਸਿੱਖਿਆ ਤੁਹਾਨੂੰ ਇਸ ਫਿਲਮ 'ਚ ਅੱਛਾ ਲੱਗਿਆ।
ਫੈਨਸ ਜਿਹੜੇ ਹਰ ਵਾਰੀ ਜਦੋਂ ਉਦੋਂ ਵੀ ਆਪਾਂ ਖੜੇ ਸੀ ਤਾਂ ਕਿੱਦਾਂ ਸੜਕ ਦੇ ਵਿੱਚ ਉਹ ਆ ਗਏ, ਉਹ ਪਿਆਰ ਕਰਨ ਵਾਲੇ, ਉਹ ਪਿੰਡਾਂ ਵਾਲੇ, ਉਹ ਸ਼ਹਿਰਾਂ ਵਾਲੇ ਜਿਹੜੇ ਆ, ਉਹਨਾਂ ਨੂੰ ਕੋਈ ਆਪਣਾ ਫੇਰ ਸੁਨੇਹਾ, ਕਿਉਂਕਿ ਉਹਨਾਂ ਨੇ ਕਮੈਂਟਾਂ ਦੇ ਵਿੱਚ
ਉਹ ਕਹਿ ਮੈਂ ਉਹਨਾਂ ਨੂੰ ਕਹਿਣਾ ਨਹੀਂ ਪੈਂਦਾ, ਮੈਂ ਤਾਂ ਡੱਕਣੇ ਪੈਂਦੇ ਆ। ਹਾਂ, ਮੈਂ ਤਾਂ ਤੁਹਾਡੇ ਜ਼ਰੀਏ ਹਮੇਸ਼ਾ ਸੁਨੇਹਾ ਦਿੰਦਾ ਕਿ ਜਦੋਂ ਤੁਸੀਂ ਬਹਿਸ ਕਰਦੇ ਹੋ, ਨਿੱਜੀ ਬਹਿਸ ਚੋਂ ਨਿਕਲੋ, ਔਰ ਜੇ ਬਹਿਸ ਕਰਦੇ ਆ, ਤਰਕ ਨਾ ਕਰਿਆ ਕਰੋ, ਦਲੀਲ ਨਾ ਕਰਿਆ ਕਰੋ, ਅਬਿਊਜ਼ਿਵ ਲੈਂਗੁਏਜ ਨਾ ਵਰਤੋ। ਇਹ ਆਪਣਾ ਆਪਣੇ ਆਪ ਦਾ ਆਪਾਂ ਜਿਹੜਾ ਜਲੂਸ ਨਾ ਕੱਢੀਏ। ਔਰ ਦੂਜਾ, ਕਦੇ ਵੀ ਨਿੱਜੀ ਕਿਸੇ ਤੇ ਹਮ ਉਸ ਤਰ੍ਹਾਂ ਦੀ ਅਹ, ਸ਼ੈਲੀ ਨਾ ਵਰਤੋ। ਕਿਸੇ ਦੇ ਪਰਿਵਾਰ ਬਾਰੇ ਕਦੇ ਵੀ ਨਹੀਂ ਬੋਲਣਾ ਚਾਹੀਦਾ, ਬੰਦਿਆਂ ਨੂੰ ਇਹ ਸ਼ੋਭਾ ਵੀ ਨਹੀਂ ਦਿੰਦਾ। ਔਰ ਉਹ ਉਹ ਤਾਂ ਵੈਸੇ ਬਹੁਤ ਬਹੁਤ ਸਾਲਾਂ ਤੋਂ ਚੁੱਪ ਸੀ, ਉਹ ਹੁਣ ਛੇੜਦੇ ਆ ਲੋਕ, ਫਿਰ ਉਹ ਛਿੜ ਜਾਂਦੇ ਆ। ਕੋਸ਼ਿਸ਼ ਤਾਂ ਕਰਦੇ ਹਾਂ, ਮੈਂ ਤਾਂ ਹਮੇਸ਼ਾ ਹੀ ਕਹਿਣਾ ਕਿ ਕਦੇ ਨਾ ਮੇਰੇ ਕਰਕੇ ਤਾਂ ਕਦੇ ਨਾ ਲੜੋ।
ਤਾਂ ਸ਼ੌਂਕੀ ਸਰਦਾਰ ਨਾਲ Babbu mann ਦਾ ਡ੍ਰੀਮ ਪ੍ਰੋਜੈਕਟ ਜਿਹੜਾ ਕਿ ਉਹ ਕੰਪਲੀਟ ਹੋ ਗਿਆ ਜਾਂ ਕਿ ਜੀ ਹੋਰ ਵੀ ਹੈ?
ਉਹ ਤਾਂ ਧਾਰਮਿਕ ਹੈ, ਪਰ ਧਾਰਮਿਕ ਬਣਾ ਨਹੀਂ ਪਾਵਾਂਗੇ।
ਜੀ।
ਮੈਂ ਤੁਹਾਨੂੰ ਪਿਛਲੀ ਵਾਰ ਕਿਹਾ ਸੀ ਬਣਾਵਾਂਗੇ, ਕਿਉਂਕਿ ਧਾਰਮਿਕ ਫਿਲਮਾਂ 'ਚ ਬੜੀ ਬੰਦਿਸ਼ ਹੈ। ਅਹ ਜਿਹੜੇ ਧਰਮ ਨੂੰ ਲੀਡ ਕਰਦੇ ਆ, ਉਹਨਾਂ ਤੇ ਮੁਨਹਸਰ ਕਰਦਾ ਹੈ। ਕਿਉਂਕਿ ਦੇਖੋ, ਜਿੰਨੇ ਵੀ ਧਰਮ ਹੈ ਦੁਨੀਆ 'ਚ, ਜਿਹੜੇ ਵੱਡੇ ਸੋਲਾਂ ਧਰਮ ਹੈ, ਡਿਜ਼ਾਈਨਡ ਬਾਈ ਸੇਮ ਫੈਮਿਲੀ ਦਾ। ਸਾਡੇ ਮੁਲਕ 'ਚ ਕੁਛ ਜਿਹਦਾ ਅਲੱਗ ਤਰ੍ਹਾਂ ਦਾ ਰਿਲੀਜਨ ਸ਼ੁਰੂ ਹੋਏ ਸੀ। ਆ ਪਰ ਕਈ ਵਾਰੀ ਕੀ ਹੁੰਦਾ ਕਿ ਅਹ, ਇਹ ਸਮਾਜ ਇਸ ਤਰ੍ਹਾਂ ਦਾ ਤਾਣਾ ਬਾਣਾ ਬਣ ਗਿਆ ਕਿ ਜਦੋਂ ਕੁਝ ਲੋਕ ਅੱਗੇ ਆ ਜਾਂਦੇ, ਫਿਰ ਉਹਨਾਂ ਨੂੰ ਲੱਗਦਾ ਕਿ ਇਸ ਤਰ੍ਹਾਂ ਸਿਸਟਮ ਹੋਣਾ ਚਾਹੀਦਾ ਜੀ। ਤੋ ਜਿਹੜੇ ਸਾਡੇ ਵੱਡੇ ਆ, ਮੇਰੀ ਨਿੱਜੀ ਰਾਏ ਹੁੰਦੀ ਹੈ ਕਿ ਮੈਂ ਕਦੇ ਵੀ ਉਹਨਾਂ ਬਾਰੇ ਬੋਲਦਾ ਨਹੀਂ ਹੁੰਦਾ। ਮੈਨੂੰ ਲੱਗਦਾ ਚਲੋ ਸ਼ਾਇਦ ਉਹ ਸਹੀ ਹੋਣ। ਵੇਟ ਕਰਦੇ ਹਾਂ, ਜੇ ਭਵਿੱਖ 'ਚ ਕੋਈ ਇਸ ਤਰ੍ਹਾਂ ਦੀ ਅਹ, ਕੋਈ ਆਸ ਲੱਗੀ, ਅਹ, ਪੰਜਾਬ ਜਾਂ ਪੰਜਾਬੀਆਂ ਨੂੰ ਲੱਗਦਾ ਕਿ ਅਸੀਂ ਕੋਈ ਧਰਮ ਧਰਮ ਦੀ ਫਿਲਮ ਬਣਾ ਸਕਦੇ ਹਾਂ, ਤਾਂ ਤੁਸੀਂ ਸਾਰੇ ਇਕੱਠੇ ਹੋ ਕੇ ਗੱਲ ਕਰੋ, ਆਪਾਂ ਫਿਰ ਸਾਰੇ ਬੈਠ ਲੈਂਦੇ ਹਾਂ। ਤੁਸੀਂ ਹੁਕਮ ਕਰੋ, ਬਣਾ ਲਵਾਂਗੇ।